ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕਸ਼ਮੀਰ ਵਿੱਚ ਪਹਿਲਗਾਮ ਨੇੜੇ ਜਿਸ ਤਰ੍ਹਾਂ ਸੈਲਾਨੀਆਂ ਤੇ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਤੇ ਦੋ ਦਰਜਨ ਤੋਂ ਵੱਧ ਲੋਕਾਂ ਨੂੰ ਚੁਣ-ਚੁਣ ਕੇ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਸਨੇ ਜਿੱਥੇ ਦੇਸ਼ ਵਿੱਚ ਇੱਕ ਵਾਰ ਫਿਰ ਬੇਹੱਦ ਸੋਗ ਦੀ ਲਹਿਰ ਪੈਦਾ ਕਰ ਦਿੱਤੀ ਹੈ ਤੇ ਉੱਥੇ ਦੁਨੀਆ ਭਰ ਵਿੱਚ ਕੀਤੇ ਗਏ ਇਸ ਭਿਆਨਕ ਕਾਰੇ ਦੀ ਸਖਤ ਨਿੰਦਾ ਹੋਈ ਹੈ। ਭਾਰਤ ਲਈ ਇੱਕ ਵਾਰ ਫਿਰ ਪਾਕਿਸਤਾਨ ਨੇ ਇੱਕ ਵੱਡੀ ਚੁਣੌਤੀ ਖੜ੍ਹੀ ਕਰ ਦਿੱਤੀ ਹੈ। ਦਹਾਕਿਆਂ ਤੋਂ ਪਾਕਿਸਤਾਨ ਵਿੱਚ ਉੱਥੋਂ ਦੀ ਫੌਜੀ ਸਥਾਪਤੀ ਵੱਲੋਂ ਖੜ੍ਹੇ ਕੀਤੇ ਗਏ ਸੰਗਠਿਤ ਭਾਰਤ ਵਿਰੁੱਧ ਜ਼ਹਿਰ ਉਗਲਦੇ ਆ ਰਹੇ ਨੇ। ਉਹਨਾਂ ਨੂੰ ਉੱਥੇ ਪੂਰੀ ਸੁਰੱਖਿਆ ਤੇ ਹਰ ਤਰ੍ਹਾਂ ਦੇ ਹਥਿਆਰਾਂ ਦੀ ਸਿਖਲਾਈ ਤੇ ਸਪਲਾਈ ਦਿੱਤੀ ਜਾਂਦੀ ਹੈ। ਉੱਥੇ ਪਾਲੇ ਜਾਂਦੇ ਅੱਤਵਾਦੀ ਸੰਗਠਨ ਲਗਾਤਾਰ ਭਾਰਤ ਨੂੰ ਲਹੂ ਲੁਹਾਨ ਕਰਦੇ ਆ ਰਹੇ ਨੇ। ਇਹ ਜੋ ਕੁਝ ਵੀ ਹੋਇਆ, ਉਹ ਸਭ ਸੱਚ ਹੈ। ਲੱਗਦਾ ਹੈ ਕਿ ਕਿਸੇ ਫਿਲਮ ਦੇ ਕੁਝ ਭੈੜੇ ਦ੍ਰਿਸ਼ ਅੱਖਾਂ ਸਾਹਮਣੇ ਦੀ ਗੁਜ਼ਰ ਰਹੇ ਨੇ। ਮਨ ਖਰਾਬ ਹੈ, ਵਾਤਾਵਰਨ ਦੂਸ਼ਿਤ ਹੈ। ਇੱਥੋਂ ਤੱਕ ਕਿ ਕਲਮ ਘਟਨਾ ਦਾ ਵੇਰਵਾ ਵੀ ਦਰਜ ਨਹੀਂ ਕਰ ਪਾ ਰਹੀ, ਕਿਉਂਕਿ ਜਿਸ ਤਰ੍ਹਾਂ ਮੀਡੀਆ ਰਿਪੋਰਟਾਂ ਤੇ ਜਾਣੇ ਅਣਜਾਣੇ ਕੈਮਰਿਆਂ 'ਚ ਕੈਦ ਹੋਇਆ ਮੰਜ਼ਰ ਸਾਹਮਣੇ ਆਇਆ, ਉਸ ਦੀ ਚੰਗੇ ਸਮਾਜ ਵਿੱਚ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਇਹ ਕਰੀਬ ਦੋ ਵਜੇ ਦਾ ਸਮਾਂ ਸੀ। ਪਹਿਲਗਾਮ ਦੀ ਬੈਸਰਨ ਘਾਟੀ ਵਿੱਚ ਘੁੰਮਣ ਆਏ ਸੈਲਾਨੀ ਘੋੜਸਵਾਰੀ ਤੇ ਖੁਸ਼ਗਵਾਰ ਮੌਸਮ ਦਾ ਆਨੰਦ ਲੈ ਰਹੇ ਸੀ। ਉਸੇ ਵੇਲੇ ਉੱਥੇ ਕੁਝ ਸੈਨਾ ਦੀ ਵਰਦੀ ਵਿੱਚ ਨਕਾਬ ਪਹਿਨੀ ਅੱਤਵਾਦੀ ਪਹੁੰਚਦੇ ਹੈ। ਉਹ ਸੈਲਾਨੀਆਂ ਤੋਂ ਉਹਨਾਂ ਦੇ ਨਾਂ ਪੁੱਛਦੇ ਹੈ, ਉਹਨਾਂ ਦਾ ਪਹਿਚਾਣ ਪੱਤਰ ਦੇਖਦੇ ਹੈ, ਉਹਨਾਂ ਨੂੰ ਕਲਮਾ ਸੁਣਾਉਣ ਲਈ ਕਹਿੰਦੇ ਹੈ ਤੇ ਫਿਰ ਉਹਨਾਂ ਦੀ ਪਛਾਣ ਨਿਸ਼ਚਿਤ ਕਰਕੇ ਠਾਹ ਠਾਹ ਗੋਲੀਆਂ ਮਾਰ ਕੇ ਉਹਨਾਂ ਨੂੰ ਭੁੰਨ ਦਿੰਦੇ ਹੈ। ਇਹ ਦਹਿਸ਼ਤਗਰਦੀ ਦੀ ਕੋਈ ਆਮ ਘਟਨਾ ਨਹੀਂ ਹੈ। ਇਸ 'ਚ ਬਹੁਤ ਗਹਿਰੀ ਸਾਜ਼ਿਸ਼ ਦੀ ਬੋ ਆ ਰਹੀ ਹੈ। ਇਹ ਮਹਿਜ਼ ਅੱਤਵਾਦੀਆਂ ਦਾ ਵਹਿਸ਼ੀਆਨਾ ਕਾਰਾ ਨਹੀਂ ਹੈ, ਬਲਕਿ ਪੂਰੀ ਸੋਚੀ ਸਮਝੀ ਸਾਜ਼ਿਸ਼ ਤਹਿਤ ਹਿੰਦੂਆਂ ਤੇ ਮੁਸਲਮਾਨਾਂ 'ਚ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਹੈ। ਜਿਸ ਤਰ੍ਹਾਂ ਮਾਸੂਮ ਸੈਲਾਨੀਆਂ ਨੂੰ ਚੁਣ-ਚੁਣ ਕੇ ਉਹਨਾਂ ਦਾ ਧਰਮ ਤੇ ਆਸਥਾ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਉਸ ਵਿੱਚ ਉਹਨਾਂ ਦੀ ਹੱਤਿਆ ਤੋਂ ਕਿਤੇ ਵੱਧ ਘਿਨਾਉਣਾ ਸੰਦੇਸ਼ ਛੁਪਿਆ ਹੈ। ਉਹੀ ਸੰਦੇਸ਼ ਜੋ ਨਵੇਂ ਸਿਰੇ ਤੋਂ ਅਜੇ ਇੱਕ ਹਫ਼ਤਾ ਪਹਿਲਾਂ ਪਾਕਿਸਤਾਨ ਦੇ ਫੌਜ ਮੁਖੀ ਜਨਰਲ ਆਸਿਮ ਮੁਨੀਰ ਨੇ ਬੜੀ ਬੇਸ਼ਰਮੀ ਨਾਲ ਪ੍ਰਵਾਸੀ ਪਾਕਿਸਤਾਨੀਆਂ ਦੇ ਬਹਾਨੇ ਇੱਕ ਪੂਰੀ ਕੌਮ ਨੂੰ ਦਿੱਤਾ ਸੀ। ਗੁਜ਼ਰੇ ਤੇਰਾਂ ਤੋਂ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਇਸਲਾਮਾਬਾਦ ਵਿੱਚ ਹੋਈ ਓਵਰਸੀਜ਼ ਪਾਕਿਸਤਾਨੀ ਕਨਵੈਨਸ਼ਨ ਨੂੰ ਸੰਬੋਧਨ ਕਰਦੇ ਹੋਏ ਜਨਰਲ ਮੁਨੀਰ ਨੇ ਕਿਹਾ ਸੀ, ਹਿੰਦੂ ਤੇ ਮੁਸਲਮਾਨ ਕਦੇ ਵੀ ਇੱਕ ਨਹੀਂ ਹੋ ਸਕਦੇ। ਅਸੀਂ ਹਮੇਸ਼ਾ ਤੋਂ ਹੀ ਇੱਕ ਨਹੀਂ, ਦੋ ਰਾਸ਼ਟਰ ਦੇ ਹਾਂ। ਸਾਡਾ ਮਜ਼ਹਬ, ਸਾਡੇ ਰਿਵਾਜ, ਸਾਡੀ ਪਰੰਪਰਾ, ਸਾਡੀ ਸੋਚ ਸਭ ਕੁਝ ਹਿੰਦੂਆਂ ਤੋਂ ਅਲੱਗ ਹੈ ਤੇ ਕਸ਼ਮੀਰ ਸਾਡੀ ਸਾਰ ਹੈ, ਜਿਸ ਨੂੰ ਕਦੇ ਵੀ ਕੋਈ ਸਾਡੇ ਤੋਂ ਅਲੱਗ ਨਹੀਂ ਕਰ ਸਕਦਾ।
ਪਾਕਿਸਤਾਨ ਦੇ ਫੌਜੀ ਜਨਰਲ ਇੱਥੋਂ ਤੱਕ ਨਹੀਂ ਰੁਕੇ, ਬਲਕਿ ਉਹਨਾਂ ਨੇ ਕਨਵੈਨਸ਼ਨ 'ਚ ਹਿੱਸਾ ਲੈ ਰਹੇ ਪ੍ਰਵਾਸੀ ਪਾਕਿਸਤਾਨੀਆਂ ਰਾਹੀਂ ਮੁਸਲਮਾਨਾਂ ਨੂੰ ਬੇਨਤੀ ਕੀਤੀ ਕਿ ਉਹ ਆਪਣੀਆਂ ਪੀੜ੍ਹੀਆਂ ਨੂੰ ਵਾਰ-ਵਾਰ ਇਹ ਦੱਸਣ ਤੇ ਸਮਝਾਉਣ ਕਿ ਹਿੰਦੂ ਤੇ ਮੁਸਲਮਾਨ ਕਦੇ ਵੀ ਇੱਕ ਨਹੀਂ ਹੋ ਸਕਦੇ। ਪਾਕਿਸਤਾਨੀ ਜਨਰਲ ਨੇ ਬਿਨਾਂ ਕੋਈ ਸ਼ਰਮ ਸੰਕੋਚ ਦੇ ਖੁੱਲ੍ਹੇਆਮ ਲੋਕਾਂ ਨੂੰ ਕਿਹਾ ਕਿ ਉਹ ਆਪਣੀਆਂ ਸੰਤਾਨਾਂ 'ਚ ਹਿੰਦੂਆਂ ਪ੍ਰਤੀ ਨਫ਼ਰਤ ਦਾ ਜਜ਼ਬਾ ਭਰਨ। ਪਹਿਲਗਾਮ ਦੀ ਘਿਨਾਉਣੀ ਦਹਿਸ਼ਤਗਰਦੀ ਘਟਨਾ ਤੋਂ ਬਾਅਦ ਜਿਸ ਤਰ੍ਹਾਂ ਭਾਰਤ ਹੀ ਨਹੀਂ, ਪਾਕਿਸਤਾਨ ਤੇ ਦੁਨੀਆ ਦੀਆਂ ਹੋਰ ਥਾਵਾਂ ਤੇ ਬਾਰ-ਬਾਰ ਪਾਕਿਸਤਾਨੀ ਜਨਰਲ ਮੁਨੀਰ ਦਾ ਸੰਬੋਧਨ ਸੁਣਾਇਆ ਜਾ ਰਿਹਾ ਹੈ, ਉਸ ਤੋਂ ਸਾਫ਼ ਹੈ ਕਿ ਪਹਿਲਗਾਮ ਦੀ ਇਸ ਦਰਦਨਾਕ ਘਟਨਾ ਦਾ ਇਸ ਘਿਨਾਉਣੇ ਭਾਸ਼ਣ ਨਾਲ ਵੀ ਰਿਸ਼ਤਾ ਹੈ। ਪਹਿਲਗਾਮ 'ਚ ਦਹਿਸ਼ਤਗਰਦੀ ਦੀ ਜੋ ਘਿਨਾਉਣੀ ਵਾਰਦਾਤ ਹੋਈ ਹੈ, ਉਸ ਨੂੰ ਮਹਿਜ਼ ਖੌਫ ਪੈਦਾ ਕਰਨ ਦੀ ਕੋਸ਼ਿਸ਼ ਨਹੀਂ, ਸਗੋਂ ਭਾਰਤ ਦੇ ਹਿੰਦੂਆਂ ਤੇ ਮੁਸਲਮਾਨਾਂ ਵਿੱਚ ਹਮੇਸ਼ਾ ਲਈ ਇੱਕ ਗਹਿਰੀ ਖਾਈ ਪੈਦਾ ਕਰਨ ਦੀ ਕੋਸ਼ਿਸ਼ ਹੈ। ਜਿਸ ਤਰ੍ਹਾਂ ਨਾਲ ਚੁਣ-ਚੁਣ ਕੇ ਸੈਲਾਨੀਆਂ ਨੂੰ ਮਾਰਿਆ ਗਿਆ ਹੈ, ਜਿਸ ਤਰ੍ਹਾਂ ਨਾਲ ਉਹਨਾਂ ਨਾਲ ਘਿਨਾਉਣਾ ਸਲੂਕ ਕੀਤਾ ਗਿਆ, ਉਹ ਖੌਫ ਤੋਂ ਕਿਤੇ ਅੱਗੇ ਦੇ ਦੋ ਕੌਮਾਂ ਵਿੱਚ ਹਮੇਸ਼ਾ ਲਈ ਨਫ਼ਰਤ ਦੀ ਇੱਕ ਦੀਵਾਰ ਖੜ੍ਹੀ ਕਰਨ ਦੀ ਕੋਸ਼ਿਸ਼ ਹੈ। ਇਹੀ ਨਹੀਂ, ਜਿਸ ਤਰ੍ਹਾਂ ਨਾਲ ਇਸ ਅੱਤਵਾਦੀ ਘਟਨਾ ਨੂੰ ਕੁਝ ਲੋਕਾਂ ਵੱਲੋਂ ਸ਼ੂਟ ਕੀਤੇ ਜਾਣ ਦੀ ਅਣਦੇਖੀ ਕੀਤੀ ਗਈ, ਉਸ ਦੇ ਪਿੱਛੇ ਵੀ ਇਹੀ ਮਕਸਦ ਛੁਪਿਆ ਸੀ। ਜਿਵੇਂ ਹੀ ਇਹ ਵੀਡੀਓ ਫੁਟੇਜ ਸੋਸ਼ਲ ਮੀਡੀਆ ਤੇ ਆਉਣਗੇ ਤਾਂ ਪੂਰੇ ਹਿੰਦੁਸਤਾਨ 'ਚ ਅੱਗ ਲੱਗ ਜਾਵੇਗੀ। ਪਰ ਦੇਸ਼ ਵਾਸੀ ਇਸ ਘਟਨਾ ਨਾਲ ਗਮ 'ਚ ਤਾਂ ਡੁੱਬ ਗਏ, ਪਰ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਦਿਖਾਈ ਹੈ। ਸਿਰਫ ਕਸ਼ਮੀਰ ਤੋਂ ਬਾਹਰ ਹੀ ਨਹੀਂ, ਬਲਕਿ ਕਸ਼ਮੀਰ ਦੇ ਅੰਦਰ ਵੀ ਜ਼ਿੰਮੇਵਾਰੀ ਤੇ ਸਿਆਣਪ ਦਾ ਪ੍ਰਦਰਸ਼ਨ ਹੋਇਆ। ਇਹ ਪਹਿਲਾ ਇਹੋ ਜਿਹਾ ਮੌਕਾ ਹੈ ਕਿ ਕਸ਼ਮੀਰ ਵਿੱਚ ਨਾ ਸਿਰਫ ਆਪਣੇ ਤੌਰ ਤੇ ਇਸ ਘਿਨਾਉਣੀ ਵਾਰਦਾਤ ਵਿਰੁੱਧ ਸਮਾਜ ਦੇ ਹਰ ਤਬਕੇ ਵੱਲੋਂ ਪੂਰੀ ਤਰ੍ਹਾਂ ਨਾਲ ਬੰਦ ਦਾ ਸਮਰਥਨ ਕੀਤਾ ਗਿਆ ਹੈ। ਉਸ ਤੋਂ ਵੱਡੀ ਗੱਲ ਵੀ ਇਹ ਰਹੀ ਹੈ ਕਿ ਸ਼ਾਇਦ ਕਸ਼ਮੀਰ ਵਿੱਚ ਫੈਲੀ ਦਹਿਸ਼ਤਗਰਦੀ ਦੇ ਇਤਿਹਾਸ ਵਿੱਚ ਇਹ ਪਹਿਲਾ ਇਹੋ ਜਿਹਾ ਮੌਕਾ ਹੈ ਜਦੋਂ ਮਸਜਿਦਾਂ ਤੋਂ ਲਾਊਡ ਸਪੀਕਰ ਦੁਆਰਾ ਐਲਾਨ ਕਰਕੇ ਇਸ ਘਿਨਾਉਣੀ ਅੱਤਵਾਦੀ ਵਾਰਦਾਤ ਦੀ ਨਿੰਦਾ ਕੀਤੀ ਗਈ ਹੈ ਤੇ ਇਸ ਨੂੰ ਇਸਲਾਮ ਦੇ ਖਿਲਾਫ ਦੱਸਿਆ ਗਿਆ ਹੈ। ਜਿਸ ਜਲਦਬਾਜ਼ੀ ਵਿੱਚ ਇਸ ਘਟਨਾ ਤੋਂ ਬਾਅਦ ਕਸ਼ਮੀਰ ਵਿੱਚ ਮੋਮਬੱਤੀ ਮਾਰਚ ਕੱਢਿਆ ਗਿਆ, ਹਜ਼ਾਰਾਂ ਕਸ਼ਮੀਰੀਆਂ ਨੇ ਬਿਨਾਂ ਬੁਲਾਏ ਇਸ ਵਿੱਚ ਸ਼ਾਮਿਲ ਹੋ ਕੇ ਅੱਤਵਾਦ ਦੇ ਖਿਲਾਫ ਨਾਅਰੇ ਲਗਾਏ ਤੇ ਮਾਸੂਮ ਸੈਲਾਨੀਆਂ ਨੂੰ ਆਪਣੀ ਰੋਟੀ ਰੋਜ਼ੀ ਤੇ ਭਗਵਾਨ ਦੱਸਿਆ, ਨਾਲ ਹੀ ਹਿੰਦੁਸਤਾਨ ਲਈ ਪਿਆਰ ਜਤਾਇਆ ਗਿਆ। ਇਹ ਵੀ ਨਾ ਸਿਰਫ ਅੱਤਵਾਦੀਆਂ ਨੂੰ ਕਰਾਰਾ ਸਬਕ ਹੈ, ਬਲਕਿ ਪਾਕਿਸਤਾਨ ਦੇ ਮੂੰਹ ਤੇ ਵੀ ਚਪੇੜ ਹੈ। ਪਿਛਲੇ ਕਈ ਸਾਲਾਂ ਤੋਂ ਜਿਸ ਤਰ੍ਹਾਂ ਪਾਕਿਸਤਾਨ ਖਰਾਬ ਆਰਥਿਕ ਹਾਲਾਤ ਕਾਰਨ ਪੂਰੀ ਦੁਨੀਆ 'ਚ ਬੇਇੱਜ਼ਤੀ ਝੱਲ ਰਿਹਾ ਹੈ ਤੇ ਉਸ ਤੋਂ ਬਾਅਦ ਵੱਡੇ ਪੈਮਾਨੇ ਤੇ ਪਾਕਿਸਤਾਨ ਦੀ ਸਿਵਲ ਸੁਸਾਇਟੀ ਭਾਰਤ ਦੇ ਨਾਲ ਆਰਥਿਕ ਰਿਸ਼ਤੇ ਸ਼ੁਰੂ ਕਰਨ ਲਈ ਦਬਾਅ ਪਾ ਰਹੀ ਸੀ। ਇਹ ਸਭ ਕੁਝ ਤੋਂ ਪਾਕਿਸਤਾਨੀ ਫੌਜੀ ਸਥਾਪਤੀ ਆਪਣੇ ਲੋਕਾਂ ਦਾ ਧਿਆਨ ਲਾਂਭੇ ਕਰਨਾ ਚਾਹੁੰਦੀ ਸੀ, ਇਸੇ ਲਈ ਉਸ ਵੱਲੋਂ ਇਹ ਵੱਡਾ ਹਮਲਾ ਕਰਵਾਇਆ ਗਿਆ।
ਬਲੋਚਿਸਤਾਨ 'ਚ ਸਥਾਨਕ ਵੱਖਵਾਦੀਆਂ ਨੇ ਪਾਕਿਸਤਾਨੀ ਸੈਨਾ ਤੇ ਸੱਤਾ ਨੂੰ ਲਾਚਾਰ ਕਰ ਦਿੱਤਾ ਹੈ ਤੇ ਨਾਲ ਹੀ ਜਿਸ ਤਰ੍ਹਾਂ ਪਾਕਿਸਤਾਨ ਪੇਸ਼ਾਵਰ ਦੇ ਰਸਤੇ ਹੁਣ ਲੱਖਾਂ ਅਫਗਾਨੀਆਂ ਨੂੰ ਆਪਣੀ ਸੀਮਾ ਤੋਂ ਬਾਹਰ ਧੱਕਣ ਲਈ ਤਾਲਿਬਾਨੀਆਂ ਦੇ ਰੋਸ ਤੇ ਗੁੱਸੇ ਦਾ ਸਾਹਮਣਾ ਕਰ ਰਿਹਾ ਹੈ, ਉਸ ਤੋਂ ਵੀ ਆਪਣੇ ਲੋਕਾਂ ਦਾ ਧਿਆਨ ਹਟਾਉਣ ਲਈ ਪਾਕਿਸਤਾਨ ਦੁਨੀਆ ਦਾ ਕਸ਼ਮੀਰ ਵੱਲ ਧਿਆਨ ਖਿੱਚਣਾ ਚਾਹੁੰਦਾ ਸੀ। ਇਹ ਇਸ ਗੱਲ ਦਾ ਸਬੂਤ ਹੈ ਕਿ ਪਾਕਿਸਤਾਨ ਕਿਸੇ ਵੀ ਸਥਿਤੀ ਵਿੱਚ ਸੰਵੇਦਨਸ਼ੀਲ ਗੁਆਂਢੀ ਤਾਂ ਛੱਡੋ, ਧਰਤੀ ਤੇ ਇੱਕ ਦੇਸ਼ ਦੇ ਰੂਪ ਵਿੱਚ ਵੀ ਆਪਣੀ ਹਾਜ਼ਰੀ ਦਾ ਦਰਜਾ ਨਹੀਂ ਕਰਵਾ ਪਾ ਰਿਹਾ ਸੀ। ਜਿਸ ਤਰ੍ਹਾਂ ਨਾਲ ਇਸ ਭਿਆਨਕ ਘਟਨਾ ਦਾ ਸਮਾਂ ਚੁਣਿਆ ਗਿਆ, ਉਹ ਵੀ ਵਿਚਾਰ ਦੀ ਮੰਗ ਕਰਦਾ ਹੈ ਤੇ ਪਾਕਿਸਤਾਨ ਦੀ ਅਣਮਨੁੱਖੀ ਸੋਚ ਨੂੰ ਉਜਾਗਰ ਕਰਦਾ ਹੈ। ਪ੍ਰਧਾਨ ਮੰਤਰੀ ਮੋਦੀ ਦੋ ਦਿਨ ਦੀ ਸਾਊਦੀ ਯਾਤਰਾ ਤੇ ਹੁੰਦੇ ਨੇ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਭਾਰਤ ਦੇ ਅਧਿਕਾਰਿਕ ਦੌਰੇ ਤੇ ਹੁੰਦੇ ਨੇ। ਇਹ ਦੋਵੇਂ ਘਟਨਾਵਾਂ ਨਾ ਸਿਰਫ ਪਾਕਿਸਤਾਨ ਨੂੰ ਬਲਕਿ ਸਾਡੇ ਇੱਕ ਹੋਰ ਗੁਆਂਢੀ ਦੀ ਵੀ ਛਾਤੀ ਤੇ ਸੱਪ ਲਿਟਾ ਦਿੰਦੀਆਂ। ਜਿਸ ਤਰ੍ਹਾਂ ਨਾਲ ਪਿਛਲੇ ਹੀ ਪੰਦਰਵਾੜੇ ਸਾਊਦੀ ਅਰਬ ਨੇ ਸੰਤਾਲੀ ਸੌ ਪਾਕਿਸਤਾਨੀਆਂ ਨੂੰ ਆਪਣੇ ਦੇਸ਼ 'ਚੋਂ ਜਹਾਜ਼ਾਂ ਵਿੱਚ ਭਰ ਕੇ ਪਾਕਿਸਤਾਨ ਰਵਾਨਾ ਕੀਤਾ ਹੈ, ਕਿਉਂਕਿ ਇਹ ਪਾਕਿਸਤਾਨੀ ਸਾਊਦੀ ਅਰਬ ਵਿੱਚ ਭੀਖ ਮੰਗ ਰਹੇ ਸੀ ਤੇ ਸਾਊਦੀ ਅਰਬ ਦੀ ਦਿੱਖ ਨੂੰ ਮਲੀਆਮੇਟ ਕਰ ਰਹੇ ਸੀ। ਇਸ ਘਟਨਾ ਨੇ ਵੀ ਪਾਕਿਸਤਾਨ ਵਿੱਚ ਪਾਕਿਸਤਾਨ ਦੀ ਸਰਕਾਰ ਦੀ ਆਮ ਲੋਕਾਂ ਤੇ ਸੋਸ਼ਲ ਮੀਡੀਆ ਵਿੱਚ ਐਸੀ ਤੈਸੀ ਕਰ ਦਿੱਤੀ ਸੀ। ਲੋਕ ਕਹਿ ਰਹੇ ਸਨ ਕਿ ਸਾਊਦੀ ਅਰਬ ਸਾਡੇ ਨਾਲ ਤਾਂ ਭਿਖਾਰੀਆਂ ਵਾਲਾ ਵਿਹਾਰ ਕਰ ਰਿਹਾ ਹੈ ਤੇ ਭਾਰਤ ਨਾਲ ਇਤਿਹਾਸਕ ਵਪਾਰ ਸਮਝੌਤਾ ਕਰਨ ਜਾ ਰਿਹਾ ਹੈ। ਜੇਕਰ ਇਹ ਹਾਲਾਤ ਕਿਸੇ ਵੀ ਹਾਲ ਵਿੱਚ ਪਾਕਿਸਤਾਨੀ ਸਰਕਾਰ ਨੂੰ ਬਰਦਾਸ਼ਤ ਨਹੀਂ ਹੋ ਰਹੇ ਸੀ, ਤਾਂ ਅਮਰੀਕੀ ਉਪ ਰਾਸ਼ਟਰਪਤੀ ਦਾ ਅਧਿਕਾਰਿਕ ਯਾਤਰਾ ਤੇ ਭਾਰਤ ਆਉਣਾ ਤੇ ਆਪਸੀ ਵਪਾਰ ਗੱਲਬਾਤ ਦਾ ਮੁੱਖ ਏਜੰਡਾ ਹੋਣਾ ਚੀਨ ਨੂੰ ਵੀ ਰਾਸ ਨਹੀਂ ਆ ਰਿਹਾ ਸੀ। ਉਸਨੇ ਭਾਰਤ ਨੂੰ ਤਾਂ ਧਮਕੀ ਨਹੀਂ ਸੀ ਦਿੱਤੀ, ਪਰ ਕਿਸੇ ਦੌਰਾਨ ਹੋਰ ਦੇਸ਼ਾਂ ਨੂੰ ਅਸਿੱਧੇ ਤੌਰ ਤੇ ਧਮਕੀ ਦਿੱਤੀ ਸੀ ਕਿ ਜੇਕਰ ਉਹ ਅਮਰੀਕਾ ਨਾਲ ਦੁਵੱਲੀ ਵਪਾਰਕ ਗੱਲਬਾਤ ਕਰਨਗੇ ਤਾਂ ਉਹਨਾਂ ਦੀ ਖੈਰ ਨਹੀਂ। ਇਹਨਾਂ ਅੰਤਰਰਾਸ਼ਟਰੀ ਘਟਨਾਵਾਂ ਨੂੰ ਵੀ ਇਸ ਵਾਰਦਾਤ ਦੀ ਪਿੱਠ ਭੂਮੀ ਵਿੱਚ ਸਮਝਣ ਲਈ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਫਿਲਹਾਲ ਇਸ ਘਿਨਾਉਣੀ ਹਰਕਤ ਦਾ ਇੱਕਮਾਤਰ ਜਵਾਬ ਇਹੀ ਹੈ ਕਿ ਭਾਰਤ ਪਾਕਿਸਤਾਨ ਨੂੰ ਦੁਨੀਆ ਵਿੱਚ ਅੱਤਵਾਦੀ ਦੇਸ਼ ਘੋਸ਼ਿਤ ਕਰਾਏ ਤੇ ਜਿਵੇਂ ਕਿ ਕਪਿਲ ਸਿੱਬਲ ਕਹਿੰਦੇ ਹੈ, ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਅੱਤਵਾਦੀਆਂ ਵਿਰੁੱਧ ਮਾਮਲੇ ਨੂੰ ਅੰਤਰਰਾਸ਼ਟਰੀ ਕੋਰਟ ਵਿੱਚ ਲੈ ਕੇ ਜਾਵੇ, ਤਾਂ ਹੀ ਪਾਕਿਸਤਾਨ ਨੂੰ ਇਸ ਸਭ ਦੀ ਕੀਮਤ ਸਮਝ ਆਵੇਗੀ ਤੇ ਠਹਿਰ ਕੇ ਪਾਕਿਸਤਾਨ ਨਾਲ ਕੋਈ ਆਰ ਪਾਰ ਦਾ ਹਿਸਾਬ ਵੀ ਚੁਕਤਾ ਕੀਤਾ ਜਾਵੇ, ਪਰ ਜਲਦਬਾਜ਼ੀ ਵਿੱਚ ਨਹੀਂ, ਬਲਕਿ ਇੱਕ ਮੌਕਾ ਚੁਣ ਕੇ ਜਦੋਂ ਦੁਸ਼ਮਣ ਲਈ ਮਾਨਸਿਕ ਰੂਪ ਵਿੱਚ ਤਿਆਰ ਨਾ ਹੋਵੇ। ਬਿਨਾਂ ਸ਼ੱਕ ਇਹ ਤਾਜ਼ਾ ਹਿੰਸਕ ਘਟਨਾ ਭਾਰਤ ਲਈ ਇੱਕ ਅਜਿਹੀ ਵੱਡੀ ਚੁਣੌਤੀ ਹੈ ਜਿਸ ਦਾ ਦੇਰ ਜਾਂ ਸਵੇਰ ਜਵਾਬ ਦੇਸ਼ ਨੂੰ ਦੇਣਾ ਹੀ ਪਵੇਗਾ। ਧੰਨਵਾਦ ਜੀ।